ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Swaad Punjab Da ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਆਪਾਂ ਬਣਾਇਆ ਹੈ ਜੀ ਗਜਰੇਲਾ। ਗਜਰੇਲਾ ਆਪਾਂ ਬਿਲਕੁਲ ਆਸਾਨ ਢੰਗ ਦੇ ਨਾਲ ਬਣਾਇਆ ਤੇ ਇਸ ਦਾ ਟੇਸਟ ਵੀ ਲਾਜਵਾਬ ਹੈ। ਇਸ ਵਿੱਚ ਨਾ ਤਾਂ ਆਪਾਂ ਨੂੰ ਗਾਜਰਾਂ ਕੱਦੂਕਸ ਕਰਨੇ ਦੀ ਲੋੜ ਹੈ, ਨਾ ਹੀ ਖੋਇਆ ਪਾਉਣ ਦੀ ਲੋੜ ਹੈ ਅਤੇ ਨਾ ਹੀ ਮਿਲਕ ਪਾਊਡਰ ਵਗੈਰਾ ਪਾਉਣ ਦੀ ਲੋੜ ਹੈ। ਸੋ ਜੀ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਇਹ ਰੈਸਪੀ। ਗਜਰੇਲਾ ਬਣਾਉਣ ਲਈ ਸਭ ਤੋਂ ਪਹਿਲਾਂ ਇੱਥੇ ਮੈਂ ਦੋ ਕਿੱਲੋ ਦੁੱਧ ਲਿਆ ਤੇ ਦੁੱਧ ਨੂੰ ਆਪਾਂ ਉਬਾਲਾਂਗੇ। ਜਿੰਨੀ ਵੀ ਆਪਣੀਆਂ ਗਾਜਰਾਂ ਨੇ ਉਸ ਤੋਂ ਅੱਧਾ ਕਿੱਲੋ ਦੁੱਧ ਆਪਾਂ ਜ਼ਿਆਦਾ ਲੈਣਾ, ਤਾਂ ਹੀ ਜਿਹੜਾ ਇਹ ਗਜਰੇਲਾ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਦਾ ਹੈ। ਡੇਢ ਕਿੱਲੋ ਗਾਜਰਾਂ ਲਈਆਂ ਨੇ ਤੇ ਇਹਨਾਂ ਨੂੰ ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਛਿੱਲ ਲੈਣਾ ਹੈ ਤੇ ਇਸ ਦਾ ਉੱਪਰ ਵਾਲਾ ਪਾਰਟ ਤੇ ਥੱਲਿਓਂ ਇਸ ਨੂੰ ਆਪਾਂ ਨੇ ਇਸ ਤਰ੍ਹਾਂ ਕੱਟ ਦੇਣਾ ਹੈ। ਇਸੇ ਤਰ੍ਹਾਂ ਆਪਾਂ ਸਾਰੀਆਂ ਹੀ ਗਾਜਰਾਂ ਜਿਹੜੀਆਂ ਤਿਆਰ ਕਰ ਲੈਣੀ ਹੈ। ਸਾਰੀਆਂ ਹੀ ਗਾਜਰਾਂ ਨੂੰ ਛਿੱਲ ਲਿਆ ਤੇ ਇਸ ਤੋਂ ਬਾਅਦ ਵਿੱਚ ਇਹਨਾਂ ਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਧੋ ਲਿਆ। ਹੁਣ ਇਸ ਤੋਂ ਬਾਅਦ ਵਿੱਚ ਆਪਾਂ ਨੇ ਗਾਜਰਾਂ ਦੇ ਇਸ ਤਰ੍ਹਾਂ ਪੀਸ ਕਰ ਲੈਣੇ ਹੈ ਤੇ ਜਿਹੜਾ ਪੀਸ ਮੋਟਾ ਹੋਏਗਾ ਉਸ ਨੂੰ ਆਪਾਂ ਇਸ ਤਰ੍ਹਾਂ ਸੈਂਟਰ 'ਚੋਂ ਕੱਟ ਕਰਕੇ ਇਸ ਦੇ ਦੋ ਪੀਸ ਕਰ ਲੈਣੇ। ਸਾਰੀਆਂ ਗਾਜਰਾਂ ਆਪਾਂ ਇਸੇ ਤਰ੍ਹਾਂ ਹੀ ਕੱਟ ਲਈਆਂ ਨੇ ਤੇ ਜੇਕਰ ਗਾਜਰਾਂ ਜ਼ਿਆਦਾ ਪਤਲੀਆਂ ਤਾਂ ਉਹਨਾਂ ਨੂੰ ਬਿਨਾਂ ਕੱਟੇ ਹੀ ਆਪਾਂ ਕੁੱਕਰ ਦੇ ਵਿੱਚ ਦੋ ਵਿਸਲਾਂ ਮਰਾ ਸਕਦੇ ਹਾਂ। ਦੁੱਧ ਨੂੰ ਵੀ ਹਿਲਾਉਂਦੇ ਜਾਣਾ, ਇਸ ਤਰ੍ਹਾਂ ਆਪਾਂ ਨੇ ਹਿਲਾ ਕੇ ਇਸ ਨੂੰ ਰਝਾਉਣਾ ਹੈ। ਤੇ ਪਹਿਲਾਂ ਆਪਾਂ ਨੇ ਜਿਹੜੀ ਗਾਜਰਾਂ ਨੇ ਇਸ ਨੂੰ ਆਪਾਂ ਕੁੱਕਰ ਦੇ ਵਿੱਚ ਪਾ ਲਿਆ ਤੇ ਅੱਧਾ ਗਲਾਸ ਦੁੱਧ ਦਾ ਪਾ ਲੈਣਾ ਹੈ ਤੇ ਪਾ ਕੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦੇਣਾ ਹੈ। ਇੱਥੇ ਮੈਂ ਗਾਜਰਾਂ ਨੂੰ ਦੇਸੀ ਘਿਓ ਦੇ ਵਿੱਚ ਨਹੀਂ ਭੁੰਨ ਰਹੀ, ਫਿਰ ਵੀ ਇਸ ਦਾ ਟੇਸਟ ਜਿਹੜਾ ਉਹ ਬਹੁਤ ਹੀ ਵਧੀਆ ਆਏਗਾ। ਤੁਸੀਂ ਚਾਹੋ ਤਾਂ ਗਾਜਰਾਂ ਨੂੰ ਦੇਸੀ ਘਿਓ ਦੇ ਵਿੱਚ ਭੁੰਨ ਸਕਦੇ ਹੋ, ਪਰ ਬਿਨਾਂ ਦੇਸੀ ਘਿਓ ਤੋਂ ਵੀ ਇਹ ਗਜਰੇਲਾ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਦਾ ਹੈ। ਤੇ ਹੁਣ ਕੁੱਕਰ ਦਾ ਢੱਕਣ ਲਗਾ ਦਿੰਨੇ ਆ ਤੇ ਇੱਥੇ ਇੱਕ ਵਿਸਲ ਮਰਾਵਾਂਗੀ ਤੇ ਦੂਜੀ ਵਿਸਲ ਆਉਣ ਤੋਂ ਪਹਿਲਾਂ ਹੀ ਜਿਹੜੀ ਗੈਸ ਦੀ ਫਲੇਮ ਆਪਾਂ ਉਹ ਬੰਦ ਕਰ ਦੇਣੀ ਹੈ। ਆਪਾਂ ਨੇ ਗਜਰੇਲੇ ਦੇ ਲਈ ਡੇਢ ਕਿੱਲੋ ਗਾਜਰਾਂ ਲਈਆਂ ਨੇ ਤੇ ਦੋ ਕਿੱਲੋ ਦੁੱਧ ਲਿਆ ਹੈ। ਅੱਧਾ ਕਿੱਲੋ ਦੁੱਧ ਵੱਧ ਕੁਆਂਟਿਟੀ ਵਿੱਚ ਲੈਣ ਨਾਲ ਜਿਹੜਾ ਗਜਰੇਲਾ ਹੈ ਇਸ ਵਿੱਚ ਖੋਏ ਦਾ ਟੇਸਟ ਆਏਗਾ। ਇਸ ਵਿੱਚ ਆਪਾਂ ਨੂੰ ਅਲੱਗ ਤੋਂ ਖੋਆ ਪਾਉਣ ਦੀ ਲੋੜ ਨਹੀਂ ਹੈ। ਇੱਕ ਵਿਸਲ ਆ ਗਈ ਹੈ ਤੇ ਦੂਜੀ ਵਿਸਲ ਆਉਣ ਤੋਂ ਪਹਿਲਾਂ ਹੀ ਆਪਾਂ ਨੇ ਗੈਸ ਦੀ ਜਿਹੜੀ ਫਲੇਮ ਹੈ ਉਹ ਬੰਦ ਕਰ ਦੇਣੀ ਹੈ। ਜਦੋਂ ਵੀ ਆਪਾਂ ਗਾਜਰਾਂ ਦੇ ਵਿੱਚ ਦੁੱਧ ਪਾਉਣਾ ਹੈ ਤਾਂ ਆਪਾਂ ਅੱਧਾ ਗਲਾਸ ਹੀ ਦੁੱਧ ਪਾਉਣਾ ਹੈ। ਜੇਕਰ ਆਪਾਂ ਅੱਧੇ ਗਲਾਸ ਤੋਂ ਵੱਧ ਦੁੱਧ ਪਾਵਾਂਗੇ, ਜਦੋਂ ਵਿਸਲ ਆਏਗੀ ਤਾਂ ਐਕਸਟਰਾ ਦੁੱਧ ਆ ਸਾਰਾ ਬਾਹਰ ਨਿਕਲ ਜਾਏਗਾ। ਸੋ ਜੀ ਆਪਾਂ ਗਾਜਰਾਂ ਦੇ ਵਿੱਚ ਅੱਧਾ ਗਲਾਸ ਹੀ ਦੁੱਧ ਪਾਵਾਂਗੇ। ਗਾਜਰਾਂ ਬਣ ਗਈਆਂ ਨੇ, ਇਹ ਆਸਾਨੀ ਦੇ ਨਾਲ ਕੱਟੀਆਂ ਜਾ ਰਹੀਆਂ ਨੇ ਤੇ ਇੱਧਰ ਦੁੱਧ ਵੀ ਆਪਣਾ ਅੱਧਾ ਰਹਿ ਗਿਆ ਤੇ ਦੁੱਧ ਨੂੰ ਮੈਂ ਹਾਈ ਫਲੇਮ ਤੇ ਹੀ ਰਿਝਾਇਆ ਸੀ। ਤੇ ਹੁਣ ਜਿਹੜੀਆਂ ਗਾਜਰਾਂ ਨੇ, ਗਾਜਰਾਂ ਨੂੰ ਆਪਾਂ ਇਸ ਦੁੱਧ ਦੇ ਵਿੱਚ ਮਿਕਸ ਕਰ ਦੇਣਾ ਹੈ।
ਸੋ ਜੀ ਦੇਖ ਸਕਦੇ ਹੋ ਤੁਸੀਂ, ਆਪਾਂ ਗਜਰੇਲਾ ਬਹੁਤ ਹੀ ਆਸਾਨ ਢੰਗ ਦੇ ਨਾਲ ਬਣਾ ਰਹੇ ਹਾਂ ਅਤੇ ਤੁਸੀਂ ਵੀ ਆਪਣੇ ਘਰ ਇੱਕ ਵਾਰੀ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਣਾ। ਜਿਸ ਤਰ੍ਹਾਂ ਆਪਾਂ ਕੱਦੂਕਸ ਕਰਕੇ ਬਣਾਉਂਦੇ ਹਾਂ ਇਹ ਗਜਰੇਲਾ ਜਾਂ ਫਿਰ ਖੋਇਆ ਪਾ ਕੇ ਬਣਾਉਂਦੇ ਹਾਂ, ਠੀਕ ਉਸੇ ਤਰ੍ਹਾਂ ਹੀ ਇਸ ਗਜਰੇਲੇ ਦਾ ਟੇਸਟ ਆਏਗਾ। ਅਤੇ ਹੁਣ ਇਹਨਾਂ ਗਾਜਰਾਂ ਨੂੰ ਮੈਂ ਇਸ ਮੈਸ਼ਰ ਦੇ ਨਾਲ ਮੈਸ਼ ਕਰ ਰਹੀ ਹਾਂ। ਇਹ ਗਾਜਰਾਂ ਬਹੁਤ ਹੀ ਆਸਾਨ ਢੰਗ ਦੇ ਨਾਲ ਇਸ ਤਰ੍ਹਾਂ ਮੈਸ਼ ਹੋ ਜਾਂਦੀਆਂ ਨੇ। ਜੇਕਰ ਤੁਹਾਡੇ ਕੋਲ ਅਜਿਹਾ ਮੈਸ਼ਰ ਨਹੀਂ ਹੈ ਤਾਂ ਤੁਸੀਂ ਗਲਾਸ ਦੀ ਉਲਟੀ ਸਾਈਡ ਕਰਕੇ ਗਾਜਰਾਂ ਨੂੰ ਮੈਸ਼ ਕਰ ਸਕਦੇ ਹੋ, ਜਾਂ ਇਸ ਤੋਂ ਇਲਾਵਾ ਜਿਹੜਾ ਸਾਗ ਵਾਲਾ ਘੋਟਣਾ ਹੁੰਦਾ ਹੈ ਤਾਂ ਉਸ ਨਾਲ ਵੀ ਆਪਾਂ ਆਸਾਨੀ ਦੇ ਨਾਲ ਮੈਸ਼ ਕਰ ਸਕਦੇ ਹਾਂ। ਗਾਜਰਾਂ ਨੂੰ ਮੈਂ ਇੱਥੇ ਚੰਗੀ ਤਰ੍ਹਾਂ ਮੈਸ਼ ਨਹੀਂ ਕਰ ਰਹੀ ਕਿਉਂਕਿ ਥੋੜ੍ਹੀਆਂ ਗਾਜਰਾਂ ਦਿਖਦੀਆਂ ਵਧੀਆ ਲੱਗਦੀਆਂ ਨੇ। ਜੇਕਰ ਤੁਸੀਂ ਚੰਗੀ ਤਰ੍ਹਾਂ ਇਹਨਾਂ ਗਾਜਰਾਂ ਨੂੰ ਮੈਸ਼ ਕਰਨਾ ਚਾਹੋ ਤਾਂ ਉਹ ਵੀ ਕਰ ਸਕਦੇ ਹੋ। ਉਹ ਗਜਰੇਲਾ ਜਾਂ ਉਹ ਗਾਜਰਾਂ ਦਾ ਟੇਸਟ ਵੀ ਵਧੀਆ ਲੱਗਦਾ ਹੈ। ਗੈਸ ਦੀ ਫਲੇਮ ਆ ਜਿਹੜੀ ਉਹ ਤੇਜ਼ 'ਤੇ ਹੀ ਰੱਖੀ ਹੈ ਅਤੇ ਇਸ ਤਰ੍ਹਾਂ ਹੌਲੀ ਹੌਲੀ ਜਿਹੜਾ ਦੁੱਧ ਆ ਉਹ ਜਲ ਜਾਂਦਾ ਹੈ ਅਤੇ ਇਸ ਸਟੇਜ 'ਤੇ ਆ ਕੇ ਆਪਾਂ ਨੇ ਚੀਨੀ ਪਾ ਦੇਣੀ ਹੈ ਅਤੇ ਚੀਨੀ ਵੀ ਆਪਣਾ ਪਾਣੀ ਛੱਡੇਗੀ। ਅਤੇ ਚੀਨੀ ਪਾਉਣ ਤੋਂ ਬਾਅਦ ਵਿੱਚ ਜਿਹੜੀ ਗਜਰੇਲੇ ਦਾ ਜਿਹੜਾ ਰੰਗ ਹੈ ਉਹ ਬਹੁਤ ਹੀ ਜ਼ਿਆਦਾ ਵਧੀਆ ਨਿਕਲ ਕੇ ਆਉਂਦਾ ਹੈ। ਅਤੇ ਇਹ ਚੀਨੀ ਸੌ ਗ੍ਰਾਮ ਹੈ, ਇੱਕ ਵੱਡੀ ਕੌਲੀ ਹੈ ਜਿਹੜੀ ਭਰ ਕੇ ਮੈਂ ਚੀਨੀ ਦੀ ਪਾਈ ਹੈ। ਅਤੇ ਚੀਨੀ ਨੂੰ ਆਪਾਂ ਚੰਗੀ ਤਰ੍ਹਾਂ ਗਾਜਰਾਂ ਦੇ ਵਿੱਚ ਮਿਕਸ ਕਰ ਦਿੰਦੇ ਹਾਂ ਅਤੇ ਦੇਖ ਸਕਦੇ ਹੋ ਤੁਸੀਂ ਚੀਨੀ ਨੇ ਆਪਣਾ ਪਾਣੀ ਛੱਡਣਾ ਸ਼ੁਰੂ ਕਰ ਦਿੱਤਾ। ਇਸੇ ਤਰ੍ਹਾਂ ਇਹਨਾਂ ਗਾਜਰਾਂ ਨੂੰ ਹਿਲਾਉਂਦੇ ਜਾਵਾਂਗੇ ਅਤੇ ਜਦੋਂ ਤੱਕ ਇਸ ਦਾ ਪਾਣੀ ਸੁੱਕਦਾ ਚੰਗੀ ਤਰ੍ਹਾਂ ਉਦੋਂ ਤੱਕ ਇਹਨੂੰ ਪਕਾਵਾਂਗੇ। ਡਰਾਈ ਫਰੂਟਸ ਦੇਖ ਲੈਂਦੇ ਹਾਂ। ਇੱਥੇ ਮੈਂ ਕਾਜੂ, ਬਦਾਮ ਅਤੇ ਕਿਸ਼ਮਿਸ਼ ਲਈ ਹੈ। ਤੁਸੀਂ ਚਾਹੋ ਤਾਂ ਇਹਨਾਂ ਨੂੰ ਦੇਸੀ ਘਿਓ ਦੇ ਵਿੱਚ ਹਲਕਾ ਰੋਸਟ ਕਰ ਸਕਦੇ ਹੋ, ਪਰ ਮੈਂ ਇਹਨਾਂ ਨੂੰ ਘਿਓ ਵਿੱਚ ਰੋਸਟ ਕੀਤੇ ਬਿਨਾਂ ਹੀ ਗਜਰੇਲੇ ਦੇ ਵਿੱਚ ਪਾ ਰਹੀ ਹਾਂ ਅਤੇ ਇਹਨਾਂ ਦਾ ਟੇਸਟ ਗਜਰੇਲੇ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਡਰਾਈ ਫਰੂਟ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਜਿਹੜਾ ਗਜਰੇਲਾ ਹੈ ਬਹੁਤ ਹੀ ਘੱਟ ਸਮੇਂ ਦੇ ਵਿੱਚ ਅਤੇ ਬਹੁਤ ਹੀ ਘੱਟ ਮਿਹਨਤ ਦੇ ਵਿੱਚ ਆਪਾਂ ਨੇ ਬਣਾ ਲਿਆ ਹੈ ਅਤੇ ਇਸ ਦਾ ਟੇਸਟ ਜਿਹੜਾ ਆਪਾਂ ਨੋਰਮਲ ਕੱਦੂਕਸ ਕਰਕੇ ਬਣਾਉਂਦੇ ਹਾਂ ਗਜਰੇਲਾ ਜਾਂ ਫਿਰ ਖੋਏ ਨਾਲ ਬਣਾਉਂਦੇ ਹਾਂ, ਉਸੇ ਤਰ੍ਹਾਂ ਹੀ ਆਏਗਾ। ਦੇਖ ਸਕਦੇ ਹੋ ਤੁਸੀਂ ਗਜਰੇਲਾ ਦੇਖਣ ਵਿੱਚ ਕਿੰਨਾ ਜ਼ਿਆਦਾ ਸਵਾਦਿਸ਼ਟ ਲੱਗਦਾ ਹੈ। ਜਿਹੜੇ ਇਸ ਵਿੱਚ ਡਰਾਈ ਫਰੂਟ ਪਾਏ ਨੇ ਉਸ ਨਾਲ ਇਸ ਦਾ ਜਿਹੜਾ ਟੇਸਟ ਹੈ ਉਹ ਹੋਰ ਵੀ ਵੱਧ ਜਾਂਦਾ ਹੈ। ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਕੋਈ ਵੀ ਡਰਾਈ ਫਰੂਟ ਇਸ ਵਿੱਚ ਪਾ ਸਕਦੇ ਹੋ। ਸੋ ਜੀ ਗਜਰੇਲਾ ਆਪਣਾ ਬਿਲਕੁਲ ਬਣ ਕੇ ਤਿਆਰ ਹੈ। ਜਿਹੜਾ ਦੁੱਧ ਸੀਗਾ ਉਹ ਵੀ ਚੰਗੀ ਤਰ੍ਹਾਂ ਸੁੱਕ ਗਿਆ ਹੈ, ਚੀਨੀ ਦਾ ਪਾਣੀ ਵੀ ਸੁੱਕ ਗਿਆ ਹੈ। ਸੋ ਲਓ ਜੀ, ਗਜਰੇਲਾ ਬਣ ਕੇ ਬਿਲਕੁਲ ਤਿਆਰ ਹੈ। ਇਹ ਜਿੰਨਾ ਜ਼ਿਆਦਾ ਸਵਾਦਿਸ਼ਟ ਦੇਖਣ ਵਿੱਚ ਲੱਗਦਾ ਹੈ, ਉਨਾ ਹੀ ਜ਼ਿਆਦਾ ਸਵਾਦਿਸ਼ਟ ਖਾਣ ਵਿੱਚ ਵੀ ਹੈ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਗਜਰੇਲਾ ਜ਼ਰੂਰ ਬਣਾਉਣਾ, ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਦਾ ਹੈ। ਅਤੇ ਅਜਿਹੀਆਂ ਹੋਰ ਵੀ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।